ਕਾਲੇ ਧਨ ਨੂੰ ਸਫੈਦ ਕਰਨ ਦੀ ਸਰਕਾਰ ਦੀ ਯੋਜਨਾ ਅੱਜ ਤੋਂ ਲਾਗੂ। ਪੰਜਾਹ ਫੀਸਦੀ ਟੈਕਸ ਦੇ ਕੇ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਅਣਐਲਾਨੀ ਆਮਦਨ ਦਾ ਕੀਤਾ ਜਾ ਸਕੇਗਾ ਖੁਲਾਸਾ। ਜੇ ਸਰਕਾਰ ਨੂੰ ਕਿਸੇ ਦੀ ਅਣਐਲਾਨੀ ਆਮਦਨ ਬਾਰੇ ਖੁਦ ਪਤਾ ਚੱਲਿਆ ਤਾਂ ਦੇਣਾ ਪਏਗਾ ਨੱਬੇ ਫੀਸਦੀ ਟੈਕਸ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਨੋਟਬੰਦੀ ਤੇ ਕੇਂਦਰ ਸਰਕਾਰ ਨੂੰ ਨਸੀਹਤ। ਸ਼ੁੱਕਰਵਾਰ ਨੂੰ ਮੋਹਾਲੀ 'ਚ ਕਿਹਾ, ਕੈਸ਼ ਦੀ ਕਿੱਲਤ ਦੂਰ ਨਹੀਂ ਹੋਈ ਤਾਂ ਪੰਜਾਬ 'ਚ ਵਧੇਗਾ ਲੋਕਾਂ ਦਾ ਗੁੱਸਾ। ਮੋਦੀ ਸਰਕਾਰ ਵੱਲੋਂ ਨੋਟਬੰਦੀ ਦੇ ਐਲਾਨ ਦੇ ਇੱਕ ਮਹੀਨਾ ਬਾਅਦ ਵੀ ਪੂਰੇ ਦੇਸ਼ 'ਚ ਨਹੀਂ ਸੁਧਰੇ ਹਾਲਾਤ।
ਕੈਸ਼ ਫਲੋ ਅਵੇਲੇਬਿਲਟੀ ਪੰਜਾਬ ਵਿੱਚ ਜ਼ਰੂਰ ਪੂਰੀ ਕਰਨ, ਕਿਉਂਕਿ ਕੈਸ਼ ਫਲੋ ਅਵੇਲੇਬਿਲਟੀ ਨਾ ਹੋਣ ਕਾਰਨ ਨੁਕਸਾਨ ਹੋ ਰਿਹਾ ਹੈ, ਲੋਕਾਂ ਦੇ ਜਿਹੜੀ ਫਰਸਟ੍ਰੇਸ਼ਨ ਵੱਧ ਰਹੀ ਹੈ। It is a good step, ਪਰ ਹੁਣ ਜੇ ਅਵੇਲੇਬਿਲਟੀ ਕਰ ਦੇਣ ਕੈਸ਼ ਦੀ, ਜੇ ਅਵੇਲੇਬਿਲਟੀ ਨਾ ਹੋਈ ਫਿਰ ਫਰਸਟ੍ਰੇਸ਼ਨ ਵਧੂਗੀ।
ਚੋਣ ਜ਼ਾਬਤੇ ਤੋਂ ਪਹਿਲਾਂ ਉੱਨੀ ਦਸੰਬਰ ਨੂੰ ਹੋਵੇਗਾ ਪੰਜਾਬ ਵਿਧਾਨ ਸਭਾ ਦਾ ਇੱਕ ਦਿਨਾ ਵਿਸ਼ੇਸ਼ ਸੈਸ਼ਨ। ਜ਼ਰੂਰੀ ਵਿਧਾਨਕ ਕੰਮਕਾਜ ਨਿਬੇੜਨ ਲਈ ਸੈਸ਼ਨ ਸੱਦਣ ਦਾ ਫੈਸਲਾ ਸ਼ੁੱਕਰਵਾਰ ਨੂੰ ਹੋਈ ਕੈਬਨਿਟ ਬੈਠਕ 'ਚ ਲਿਆ ਗਿਆ। ਭਾਰਤ ਇੰਗਲੈਂਡ ਵਿਚਕਾਰ ਚੇਨਈ 'ਚ ਖੇਡੇ ਜਾ ਰਹੇ ਪੰਜਵੇਂ ਤੇ ਆਖਰੀ ਟੈਸਟ ਮੈਚ ਦਾ ਅੱਜ ਦੂਜਾ ਦਿਨ। ਪਹਿਲੇ ਦਿਨ ਦਾ ਖੇਡ ਖਤਮ ਹੋਣ ਤੱਕ ਇੰਗਲੈਂਡ ਨੇ ਚਾਰ ਵਿਕਟਾਂ ਗਵਾ ਕੇ ਬਣਾਏ ਦੋ ਸੌ ਚੁਰਾਸੀ ਰਨ। ਪੰਜ ਮੈਚਾਂ ਦੀ ਸੀਰੀਜ਼ ਤਿੰਨ ਸਿਫਰ ਨਾਲ ਭਾਰਤ ਕਰ ਚੁੱਕਾ ਹੈ ਆਪਣੇ ਨਾਮ।